ਤੇ ਕਾਂਗਰਸ ਤਾਂ ਤੁਹਾਨੂੰ ਪਤਾ ਹੀ ਆ ਬੜੇ ਦੁੱਖ ਨਾਲ ਇਹ ਵੀ ਕਹਿਣਾ ਪੈਂਦਾ ਵੀ ਲੋਕਾਂ ਨੇ ਕਾਂਗਰਸ ਨੂੰ ਛੇ ਤੋਂ ਲੈ ਕੇ ਸੱਤ ਸੀਟਾਂ ਦੇ ਦਿੱਤੀਆਂ ਉਹ ਸੀਟਾਂ ਉਹ ਉਹਨਾਂ ਦਿਨਾਂ ਵਿੱਚ ਦਿੱਤੀਆਂ ਗਈਆਂ ਜਦੋਂ ਛੇ ਜੂਨ ਨੂੰ ਸ਼ਹੀਦੀ ਦਿਹਾੜਾ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ।
ਜੀ, ਜੀ। ਜੀ
ਉਹਨਾਂ ਦਿਨਾਂ ਦੇ ਵਿੱਚ ਕਿੱਥੇ ਤਾਂ ਕਾਂਗਰਸ ਨੂੰ ਪੰਜਾਬ ਦੇ ਵਿੱਚ ਲੋਕਾਂ ਨੂੰ ਉਹ ਦਿਨਾਂ ਨੂੰ ਯਾਦ ਕਰਦੇ ਹੋਏ ਇਹ ਚਾਹੀਦਾ ਸੀ ਵੀ ਕਾਂਗਰਸ ਪਾਰਟੀ ਪੰਜਾਬ ਦੇ ਵਿੱਚੋਂ ਘੱਟ ਤੋਂ ਘੱਟ ਲੈ ਕੇ ਜਾਵੇ, ਲੋਕ ਘੱਟ ਤੋਂ ਘੱਟ ਵੋਟ ਪਾਉਣ। ਪਰ ਤੁਸੀਂ ਦੇਖੋ ਫਿਰ ਵੀ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ। ਲੋਕ ਚਾਹੁੰਦੇ ਨੇ ਵੀ ਅਸੀਂ ਬਾਦਲ ਕਰੀਏ, ਪਰ ਬਾਦਲ ਇਹ ਅਸਲ ਦੇ ਵਿੱਚ ਬਾਦਲ ਨਹੀਂ।
ਜੀ।
ਜਿਹੜੇ ਲੀਡਰ ਕਾਂਗਰਸ ਦੇ ਜਿੱਤੇ ਨੇ ਜਿਹੜੇ ਵੀ ਲੀਡਰ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਸਾਰੇ ਲੀਡਰ ਉਹੀ ਨੇ ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ ਐਮਐਲਏ ਰਹਿ ਚੁੱਕੇ ਨੇ ਉਹ ਕੈਪਟਨ ਦੇ ਕਾਲ ਦੇ ਵਿੱਚ ਬਾਕਾਇਦਾ ਸਰਕਾਰ ਵਿੱਚ ਸੱਤਾ 'ਚ ਰਹਿ ਚੁੱਕੇ ਨੇ ਤੇ ਤੁਸੀਂ ਦੇਖੋ ਵੀ ਉਹਨਾਂ ਨੇ ਉਸ ਪੰਜ ਸਾਲਾਂ ਦੇ ਵਿੱਚ ਕੁਝ ਕਰਿਆ ਕੀ ਉਹਨਾਂ ਨੇ ਪੰਜਾਬ ਨੂੰ ਦੇਣਾ, ਕੀ ਉਹਨਾਂ ਨੇ ਪੰਜਾਬ ਵਾਸਤੇ ਕਰਿਆ?
ਜੀ, ਜੀ। ਜੀ। ਜੀ?
ਉਹਦੇ ਪੈਮਾਨੇ ਤੇ ਤੁਸੀਂ ਵੋਟ ਪਾਉਣੀ ਸੀ। ਪਰ ਸਾਡੇ ਲੋਕਾਂ ਵਿੱਚ ਇੱਕ ਬੜੀ ਵੱਡੀ, ਦੇਖੋ ਜੀ, ਲੋਕ ਤੁਰਤ ਦਾ ਹੀ ਭੁੱਲ ਜਾਂਦੇ ਨੇ। ਉੱਨੀ ਸੌ ਚੁਰਾਸੀ ਦੀ ਤਾਂ ਤੀਹ ਸਾਲ ਪਹਿਲਾਂ, ਅੱਜ ਤੋਂ ਚਾਲੀ ਸਾਲ ਪਹਿਲਾਂ ਉਹ ਚੀਜ਼, ਉਹੀ ਸ਼ਹੀਦੀ ਦਿਹਾੜੇ, ਉਹੀ ਅਕਾਲ ਤਖਤ ਤੇ ਹਮਲੇ ਦਿਨ ਚੱਲ ਰਹੇ ਨੇ ਤੇ ਕਾਂਗਰਸ ਨੂੰ ਪੰਜਾਬ ਦੇ ਵਿੱਚੋਂ ਸੱਤ ਸੀਟਾਂ ਮਿਲ ਰਹੀਆਂ ਨੇ।
ਬਿਲਕੁਲ ਤੁਹਾਨੂੰ ਕੀ ਕਾਰਨ ਲੱਗਦਾ ਇਹਦੇ 'ਚ?
ਇਹਦੇ ਵਿੱਚ ਕਾਰਨ ਇਹ ਹੈ ਜੀ, ਜਿਹੜੇ ਸਾਡੇ ਲੋਕ ਨੇ ਨਾ, ਸਾਡੇ ਲੋਕਾਂ ਨੂੰ ਤਾਂ ਸਿਰਫ ਇਹ ਦੀਂਦਾ ਵੀ ਅਸੀਂ ਮੋਦੀ ਨੂੰ ਬਦਲ ਦਈਏ ਵੀ ਅਸੀਂ ਮੋਦੀ ਨੂੰ ਬਦਲੀਏ, ਪ੍ਰਧਾਨ ਮੰਤਰੀ ਬਦਲੀਏ, ਨਵੀਂ ਧਿਰ ਲੈ ਕੇ ਆਈਏ ਪਰ ਉਹਨਾਂ ਨੂੰ ਇਹ ਨਹੀਂ ਸੋਚਦੇ ਉਹ ਵੀ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਲੜ ਰਹੀ ਸੀ ਉਹ ਲੜ ਰਹੀ ਸੀ ਕਾਂਗਰਸ ਦੇ ਖਿਲਾਫ, ਉਹੀ ਆਮ ਆਦਮੀ ਪਾਰਟੀ ਸੈਂਟਰ ਦੇ ਵਿੱਚ ਪੰਜਾਬ ਤੋਂ ਹਟ ਕੇ ਜਦੋਂ ਹੋਰ ਕਿਤੇ ਵੀ ਤੁਸੀਂ ਗੱਲ ਕਰਦੇ ਹੋ, ਚਾਹੇ ਚੰਡੀਗੜ੍ਹ ਦੀ ਗੱਲ ਲੈ ਲਓ, ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀਆਂ ਚੋਣਾਂ ਲੜ ਰਹੀਆਂ ਨੇ।
ਜੀ, ਜੀ। ਜੀ,
ਇਹਨਾਂ ਨੇ ਸਾਰਿਆਂ ਨੇ ਕੀ ਨਾਰਾ ਦਿੱਤਾ ਵੀ ਅਸੀਂ ਡੈਮੋਕ੍ਰੇਸੀ ਬਚਾਉਣੀ ਆ, ਡੈਮੋਕ੍ਰੇਸੀ ਬਚਾਉਣੀ ਆ, ਡੈਮੋਕ੍ਰੇਸੀ ਬਚਾਉਣੀ ਆ। ਪਹਿਲਾਂ ਇਹਨਾਂ ਨੇ ਇੱਕ ਇਲਜ਼ਾਮ ਲਾਇਆ ਵੀ ਮੋਦੀ ਸਰਕਾਰ EVM 'ਚ ਛੇੜਛਾੜ ਕਰਦੀ ਹੈ।
ਬਿਲਕੁਲ।
ਜੇ ਫਿਰ ਮੋਦੀ ਸਰਕਾਰ EVM 'ਚ ਛੇੜਛਾੜ ਕਰਦੀ ਹੁੰਦੀ, ਚਾਰ ਸੌ ਤੋਂ ਪਾਰ ਨਾਰਾ ਲਾਇਆ ਸੀ ਉਹਨਾਂ ਨੇ ਵੀ ਅਬ ਕੀ ਬਾਰ ਚਾਰ ਸੌ ਸੇ ਪਾਰ, ਫਿਰ ਉਹਨਾਂ ਨੂੰ ਚਾਰ ਸੌ ਤੋਂ ਪਾਰ ਤਾਂ ਆਈਆਂ ਨਹੀਂ, ਕਮ ਸੇ ਕਮ ਤਿੰਨ ਸੌ ਤਾਂ ਆਉਣੀਆਂ ਸੀ। ਹੁਣ ਇਹਨਾਂ ਕਾਂਗਰਸ ਦੇ ਲੀਡਰਾਂ ਨੂੰ ਜਾਂ ਹੋਰ ਵਿਰੋਧੀ ਧਿਰਾਂ ਨੂੰ ਇਹ ਹੁਣ ਕਿਉਂ ਨਹੀਂ ਕਹਿੰਦੇ ਵੀ ਜਦੋਂ ਇਹਨਾਂ ਦੇ ਸੀਟਾਂ ਵਧੀਆ ਆ ਗਈਆਂ, ਹੁਣ ਇਹਨਾਂ ਲਈ EVM ਠੀਕ ਹੋ ਗਈ ਇੱਕ ਦਿਨ ਪਹਿਲਾਂ ਇਹ ਇਲੈਕਸ਼ਨ ਕਮਿਸ਼ਨ ਤੇ ਵੀ ਸਵਾਲ ਚੁੱਕ ਰਹੇ ਸੀ, ਇੱਥੋਂ ਤੱਕ ਇਹਨਾਂ ਨੇ ਕਹਿ ਦਿੱਤਾ ਵੀ ਵੋਟਾਂ ਗੜਬੜੀ ਮਸ਼ੀਨਾਂ ਨਾਲ ਹੋ ਸਕਦੀ ਹੈ।
ਜੀ?
ਫਿਰ ਜੇ ਗੜਬੜੀ ਮਸ਼ੀਨਾਂ ਮਸ਼ੀਨਾਂ ਨਾਲ ਹੁੰਦੀ ਹੈ, ਕਿਉਂ ਤੁਸੀਂ ਆਪਦੀ ਹਾਰ ਨੂੰ ਲੁਕਾਉਣ ਦੇ ਵਾਸਤੇ ਆਈ ਵਾਰ ਤੁਸੀਂ EVM ਨੂੰ ਦੋਸ਼ੀ ਠਹਿਰਾ ਦਿੰਦੇ ਹੋ? ਫਿਰ ਇਸ ਵਾਰ ਮੋਦੀ ਨੂੰ ਕੀ ਲੋੜ ਸੀ? ਵਹਿਮ ਬਹੁਮਤ ਤਾਂ ਮਿਲੀ ਨਹੀਂ, ਉਹਨੂੰ ਕੀ ਲੋੜ ਸੀ ਇੰਨਾ ਕਰਨ ਦੀ? ਉਹ ਸਿੱਧੀ EVM hack ਕਰਾ ਲੈਂਦਾ। ਸੋ ਇਹ ਜਿਹੜੀਆਂ ਪਾਰਟੀਆਂ ਨੇ, ਉੱਪਰੋਂ ਇਹਨਾਂ ਦਾ ਜਿਹੜਾ ਫੇਸ ਆ ਲੋਕਾਂ ਵਿੱਚੋਂ ਸੈਕੂਲਰ ਹੈ।
ਸੈਕੂਲਰ।
ਮੋਦੀ ਦਾ ਫੇਸ ਹਿੰਦੂ ਹੈ ਆਈਡੀਓਲੋਜੀ ਵਾਲਾ, ਜਾਂ ਕਹਿ ਲਓ ਆਰਐਸਐਸ ਵਾਲਾ। ਹਿੰਦੂ ਨਹੀਂ ਮੈਂ ਕਹਿੰਦਾ, ਹਿੰਦੂ ਤਾਂ ਇੱਕ ਧਰਮ ਬੜਾ ਪ੍ਰੇਮ ਭਰਿਆ ਧਰਮ ਹੈ, ਮੈਂ ਕਹਿੰਦਾ ਆਰਐਸਐਸ ਵਾਲਾ ਫੇਸ ਹੈ ਤੇ ਇਹ ਆਪਦੇ ਆਪ ਨੂੰ ਸੈਕੂਲਰ ਫੇਸ ਸ਼ੋ ਕਰਦੇ ਨੇ। ਪਰ ਜੇ ਤੁਸੀਂ ਇਹਨਾਂ ਦੀ ਗਰਾਊਂਡ ਰਿਐਲਿਟੀ ਦੇਖੋ ਤਾਂ ਇਹਨਾਂ ਨੇ ਵੀ ਜਿੰਨਾ ਧਰਮ ਦੇ ਨਾਮ ਤੇ ਪੱਤਾ ਖੇਡਿਆ ਉਹ ਤੁਹਾਡੇ ਸਾਹਮਣੇ ਆ। ਉੱਨੀ ਸੌ ਚੁਰਾਸੀ ਦੇ ਵਿੱਚ, ਉੱਨੀ ਸੌ ਉਨਾਨਵੇਂ ਵਿੱਚ, ਤੇ ਅੱਜ ਤੋਂ ਲੈ ਕੇ ਇਤਿਹਾਸ ਇਹਨਾਂ ਦਾ ਪੁਰਾਣਾ ਰਿਹਾ। ਤੇ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਵੀ ਮੈਂ ਮੈਨੂੰ ਬੜੀ ਖੁਸ਼ੀ ਹੋਈ, ਕੱਲਾ ਇਹ ਨਹੀਂ ਵੀ ਪੰਥਕ ਤੌਰ ਤੇ, ਇੱਕ ਪੰਜਾਬੀ ਤੌਰ ਤੇ ਵੀ ਸਾਡੇ ਵਿੱਚ ਆਜ਼ਾਦ ਉਮੀਦਵਾਰ ਜਿੱਤੇ ਨੇ ਇਸ ਵਾਰ, ਕਿਉਂਕਿ ਆਜ਼ਾਦ ਉਮੀਦਵਾਰ ਦੇ ਉੱਤੇ ਕੋਈ ਲਿਮਟ ਨਹੀਂ ਹੁੰਦੀ ਪਾਰਟੀ ਦੀ, ਬਾਕੀ ਸਾਰੀਆਂ ਉੱਤੇ ਪਾਰਟੀਆਂ ਦੀ ਇੱਕ ਲਿਮਟ ਹੁੰਦੀ ਹੈ, ਤੇ ਆਜ਼ਾਦ ਉਮੀਦਵਾਰ ਹਮੇਸ਼ਾ ਮੁੱਦੇ ਦੀ ਗੱਲ ਤੇ ਜੇ ਉਹ ਆ ਜੇ ਕਰਨ ਤੇ ਤਾਂ ਉਹਦੇ ਬਰਾਬਰ ਕੋਈ ਮੈਂਬਰ ਪਾਰਲੀਮੈਂਟ ਨਹੀਂ ਹੋ ਸਕਦਾ। ਸੋ ਇਸ ਕਰਕੇ ਜਿੰਨਾ ਵੀ ਲੋਕਾਂ ਨੇ ਆਜ਼ਾਦ ਉਮੀਦਵਾਰਾਂ ਨੂੰ ਚੁਣਿਆ ਹੈ, ਠੀਕ ਹੈ ਪੰਥਕ ਮਾਹੌਲ ਬਣਿਆ, ਕਈਆਂ ਨੂੰ ਲੱਗਦਾ ਗਰਮ ਖਿਆਲੀ ਆ, ਕਈਆਂ ਨੂੰ ਕੁਝ ਲੱਗਦਾ, ਪਰ ਲੋਕਾਂ ਨੇ ਦੇ ਦਿੱਤਾ ਨਾ ਆਪਣਾ ਆਪਣੇ ਇੱਕ ਪਾਸੇ ਇੱਕ ਪਾਸਾ ਜਿੱਤ ਜਿੱਤ ਕਰਵਾਈ ਆ ਉਹਨਾਂ ਦੀ। ਤੇ ਆਜ਼ਾਦ ਉਮੀਦਵਾਰ ਉਹ ਪੰਜਾਬ ਦੇ ਲਈ ਬੋਲ ਸਕਦੇ ਨੇ। ਇਹਨਾਂ ਪਾਰਟੀਆਂ ਤੋਂ ਦੇਖੋ ਜੀ ਅੱਜ ਤੱਕ ਵੈਸੇ ਮੈਂ ਅੱਜ ਤੱਕ ਤਾਂ ਆਇਆ ਨਹੀਂ ਕੋਈ ਇਹਨਾਂ ਨੇ ਪੰਜਾਬ ਦੀ ਕੋਈ ਐਸੀ ਗੱਲ ਕਰ ਦਿੱਤੀ ਹੋਵੇ, ਜਾਂ ਇਹਨਾਂ ਨੇ ਪੰਜ ਸਾਲਾਂ ਦੇ ਵਿੱਚ ਜਿਹੜੇ ਲੀਡਰ ਜਿੱਤੇ ਨੇ ਉਹੀ ਲੀਡਰ ਦੁਬਾਰੇ ਐਮਪੀ ਦੇ ਫੇਸ ਨੇ, ਇਹਨਾਂ ਨੇ ਕੋਈ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੋਵੇ ਅੱਜ ਤੱਕ। ਤੇ ਸਾਡੇ ਲੋਕਾਂ ਦੀ ਬੜੀ ਕਹਿ ਲਓ ਵੀ ਅਗਿਆਨਤਾ ਹੈਗੀ ਕਿ ਲੋਕ ਆਪਣੇ ਪੰਜਾਬ ਨੂੰ ਲੈ ਕੇ, ਆਪਣੇ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਸੁਹਿਰਦ ਨਹੀਂ।